ਮੋਹੀ ਇੱਕ ਬ੍ਰਹਮ, ਮੋਹੀ ਇੱਕ ਬ੍ਰਹਮ, ਮੋਹੀ ਇੱਕ ਬ੍ਰਹਮ। ਅਜ਼ਰ ਅਮਰ ਅਡੋਲ ਨਿਸ਼ਚਲ ਪਰਸ਼ੋਤਮ ਸਰਬ ਪੂਰਣਮ। ਸ਼੍ਰੀ ਗੁਰੂ ਵਾਲਮੀਕ ਜੀ ਮਹਾਰਾਜ ਸੈ ਸਚਰਾਚਰਮ। ਮੋਹੀ ਇੱਕ ਬ੍ਰਹਮ, ਮੋਹੀ ਇੱਕ ਬ੍ਰਹਮ, ਮੋਹੀ ਇੱਕ ਬ੍ਰਹਮ। ਅਰਦਾਸ ਸਮੈ ਭਗਵਾਨ ਜੀ, ਹਮ ਹੈ ਖੜੇ ਦੁਆਰ। ਹਾਥ ਦੇ ਕਰ ਰਾਖਣਾ ਜੀ, ਬੇਨਤੀ ਵਾਰੰਵਾਰ। ਮਨ ਕੀ ਮਾਲਾ ਚਲਤੀ ਜਾਏ, ਸਵਾਸ ਸਵਾਸ ਪਰ ਨਾਦ। ਵਿਸ਼ੇ ਵਿਕਾਰੋਂ ਸੇ ਪ੍ਰਭੂ ਜੀ, ਰਖਣਾ ਦੇ ਕਰ ਹਾਥ। ਐਸੇ ਪੁਰਸ਼ ਮਿਲਤੇ ਰਹੇ, ਸਿਮਰਨ ਹੋ ਤੇਰਾ ਨਾਮ। ਮਨ ਬਾਣੀ ਔਰ ਕਰਮ ਸੇ ਕਰੇ ਸਦਾ ਸ਼ੁਭ ਕਾਮ। ਸਗਲ ਜਗਤ ਕੇ ਨਾਥ ਜੀ, ਦੀਜੋ ਹਮੇਂ ਵਰਦਾਨ। ਸ਼ਾਂਤੀ ਔਰ ਸੰਤੋਖ ਦੋ, ਬਖਸ਼ੋ ਬ੍ਰਹਮ ਗਿਆਨ। ਸਾਧ ਸੰਗਤ ਹੋਤੀ ਰਹੇ, ਕਾਇਆ ਸ਼ੁੱਧ ਹੋ ਜਾਏ। ਭੂਲੇ ਨਾ ਬਾਣੀ ਤੇਰੀ, ਸਿਮਰਤ ਐਸੀ ਆਏ। ਥਾਲੀ ਲੈ ਕਰ ਹਾਥ ਕੀ, ਬੀਚ ਮੇਂ ਬੰਦਨਾ ਧੂਪ। ਪ੍ਰਸਾਦ ਤੇਰਾ ਗੁਣਗਾਨ ਹੈ, ਸੰਗਤ ਤੁਮਰਾ ਰੂਪ। ਪ੍ਰਭੂ ਵਾਲਮੀਕ ਸਤਨਾਮ ਕੋ, ਜੋ ਸਿਮਰੇ ਮਨ ਲਾਏ। ਸੱਚੇ ਨਾਮ ਵਿਵਾਨ ਪਰ ਚੜ ਬੈਕੁੰਠ ਸਮਾਏ। ਪੜੇ ਸੁਣੇ ਜੋ ਮਹਾਰਾਮਾਇਣ, ਦੇ ਕਰ ਪੂਰਾ ਧਿਆਨ। ਉਨ ਪਰ ਦਾਤਾ ਵਾਲਮੀਕ ਜੀ ਹੋਤੇ ਹੈ ਦਇਆਵਾਨ। ਕਹੇ ਸੰਗਤ ਭਗਵਾਨ ਜੀ, ਦੀਜੋ ਗਿਆਨ ਪ੍ਰਕਾਸ਼। ਜੀਵਨ ਮੁਕਤੀ ਕੇ ਲਿਏ ਹਮ ਕਰਤੇ ਹੈਂ ਅਰਦਾਸ। ਕਹੇ ਸੰਗਤ ਭਗਵਾਨ ਜੀ, ਦੀਜੋ ਗਿਆਨ ਪ੍ਰਕਾਸ਼। ਜੀਵਨ ਮੁਕਤੀ ਕੇ ਲਿਏ ਹਮ ਕਰਤੇ ਹੈਂ ਅਰਦਾਸ। ਜਪੋ ਜੀ। ਆਦਿ ਵਾਲਮੀਕੈ ਨਮੋ ਨਮः। ਆਦਿ ਵਾਲਮੀਕੈ ਨਮੋ ਨਮः। ਆਦਿ ਵਾਲਮੀਕੈ ਨਮੋ ਨਮः। ਆਦਿ ਵਾਲਮੀਕੈ ਨਮੋ ਨਮः।
ਮੇਰੇ ਪਰਮ ਪਿਤਾ ਪਰਮੇਸ਼ਵਰ ਅਜ਼ਰ ਅਮਰ ਤ੍ਰੈ ਕਾਲਦਰਸ਼ੀ ਸੱਚਖੰਡ ਕੇ ਵਾਸੀ, ਤੀਨ ਲੋਕ ਕੇ ਦਾਤਾ, ਗੱਦੀ ਤੇ ਬਿਰਾਜਮਾਨ ਸਰਬ ਸ਼ਕਤੀਮਾਨ, ਸ੍ਰਿਸ਼ਟੀ ਕਰਤਾ, ਮੁਕਤੀ ਕੇ ਦਾਤਾ ਦਇਆਵਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਭਗਵਾਨ ਵਾਲਮੀਕ ਜੀ ਮਹਾਰਾਜ ਜੀਓ, ਧੰਨ ਧੰਨ ਸਾਹਿਬ ਸ੍ਰੀ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਜੀਓ, ਧੰਨ ਧੰਨ ਸਾਹਿਬ ਸ੍ਰੀ ਜੋਗਸ਼ੀਰ ਸਾਹਿਬ ਜੀਓ, ਧੰਨ ਧੰਨ ਸਾਹਿਬ ਸ੍ਰੀ ਰਮਾਇਣ ਸਾਹਿਬ ਜੀਓ, ਧੰਨ ਧੰਨ ਸਾਹਿਬ ਸ੍ਰੀ ਗਿਆਨ ਪ੍ਰਕਾਸ਼ ਸਾਹਿਬ ਜੀ। ਆਪ ਜੀ ਦੀ ਕਿਰਪਾ ਸਦਕਾ ਆਪ ਜੀ ਦੀ ਪਵਿੱਤਰ ਬਾਣੀ, ਰੱਬੀ ਬਾਣੀ, ਧੁਰ ਕੀ ਬਾਣੀ ਆਈ ਜਿਨ ਸਗਲੀ ਚਿੰਤ ਮਿਟਾਈ। ਸ੍ਰੀ ਜੋਗਸ਼ੀਰ ਸਾਹਿਬ ਜੀ ਦੇ ਅੰਮ੍ਰਿਤ ਵੇਲੇ ਦੇ ਆਰਤੀ ਜਾਪ ਹੋਏ ਜੀ। ਬਾਣੀ ਪੜ੍ਹਦੇ ਹਾਂ, ਸੇਵਾ ਕਰਦੇ ਹਾਂ, ਅਰਦਾਸ ਬੇਨਤੀ ਕਰਦੇ ਹਾਂ। ਆਪ ਜੀ ਦੇ ਸਿੱਖਾਂ ਸੇਵਕਾਂ ਕੋਲੋਂ ਕਈ ਪ੍ਰਕਾਰ ਦੀਆਂ ਗਲਤੀਆਂ, ਭੁੱਲਾਂ, ਅੱਖਰ ਲਗਾ ਮਾਤਰਾ ਦਾ ਵਾਧਾ ਘਾਟਾ ਹੋਇਆ ਹੋਵੇਗਾ ਜੀ। ਆਪ ਜੀ ਨੇ ਅਣਜਾਣ ਬੱਚੇ ਸਮਝ ਕੇ ਮੁਆਫ ਕਰਨਾ। ਆਉਣ ਵਾਲੇ ਸਮੇਂ ਨੂੰ ਸ਼ੁੱਧ ਬਾਣੀ ਪੜ੍ਹਨ ਦਾ, ਸ਼ੁੱਧ ਸੇਵਾ ਕਰਨ ਦਾ ਬਲ ਬੁੱਧੀ ਬਖਸ਼ਿਸ਼ ਕਰਨਾ। ਪੜ੍ਹੀ ਸੁਣੀ ਬਾਣੀ ਦੇ ਭਾਵ ਸੰਗਤਾਂ ਦੇ ਹਿਰਦਿਆਂ ਵਿੱਚ ਵਸਾਉਣੇ। ਗੁਰੂ ਗਰੀਬ ਨਵਾਜ ਜੀਓ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੇ ਓਟ, ਨਿਆਸਰਿਆਂ ਦੇ ਆਸਰੇ, ਨਿਪੱਤਿਆਂ ਦੇ ਪੱਤ ਜੀਓ। ਧੰਨ ਧੰਨ ਸਾਹਿਬ ਸ੍ਰੀ ਗੁਰੂ ਭਗਵਾਨ ਵਾਲਮੀਕ ਜੀ ਮਹਾਰਾਜ ਜੀਓ, ਆਪ ਜੀ ਨੇ ਜਿਸ ਤਰ੍ਹਾਂ ਕਾਲਕ ਦਾਸ ਕੋ ਤਾਰਿਆ, ਰਿਸ਼ਨੇਮੀ ਕੋ ਤਾਰਿਆ, ਰਾਜੇ ਬਲ ਕੇ ਕਾਰਜ ਸਵਾਰੇ, ਸੀਤਾ ਮਾਤਾ ਕੀ ਬਣਾ ਵਿੱਚ ਰੱਖਿਆ ਕੀਤੀ, ਲਵ ਕੁਸ਼ ਕੋ ਵਿਦਿਆ ਦਿੱਤੀ, ਪਾਂਡੂ ਕੇ ਜਗ ਸੁਨ ਕੀਤੇ, ਇਸੇ ਤਰ੍ਹਾਂ ਆਪ ਜੀ ਨੇ ਆਪਣੇ ਸਿੱਖਾਂ ਸੇਵਕਾਂ ਸਿਰ ਮਿਹਰ ਭਰਿਆ ਹੱਥ ਰੱਖਣਾ, ਹਰ ਪ੍ਰਕਾਰ ਸਹਾਇਤਾ ਕਰਨੀ, ਅੰਗ ਸੰਗ ਸਹਾਈ ਹੋਣਾ, ਦੁੱਖਾਂ ਕਲੇਸ਼ਾਂ ਦਾ ਨਾਸ਼ ਕਰਨਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚਾ ਕੇ ਰੱਖਣਾ, ਸੇਵਾ ਸਿਮਰਨ ਤੇ ਸ਼ਕਤੀ ਦਾ ਦਾਨ ਆਪਣੇ ਪਿਆਰੇ ਸਿੱਖਾਂ ਸੇਵਕਾਂ ਨੂੰ ਬਖਸ਼ਿਸ਼ ਕਰਕੇ ਨਿਹਾਲ ਨਿਹਾਲ ਕਰਨਾ ਜੀ। ਆਪ ਜੀ ਨੇ ਆਪਣੇ ਪਿਆਰੇ ਸਿੱਖਾਂ ਸੇਵਕਾਂ ਨੂੰ ਆਪਣੇ ਪਵਿੱਤਰ ਤੀਰਥ ਸਥਾਨਾਂ ਦੇ ਦਰਸ਼ਨ ਦੀਦਾਰ ਇਸ਼ਨਾਨ ਬਖਸ਼ਿਸ਼ ਕਰਨੇ, ਸੇਵਾ ਸੰਭਾਲ ਦਾ ਬਲ ਬੁੱਧੀ ਬਖਸ਼ਿਸ਼ ਕਰਨਾ, ਸਾਧੂ ਸੰਤਾਂ ਮਹਾਪੁਰਸ਼ਾਂ ਦੀ ਸੰਗਤ ਬਖਸ਼ਿਸ਼ ਕਰਨੀ। ਆਪ ਜੀ ਦੇ ਸੋਹਣੇ ਸਜੇ ਦਰਬਾਰ ਵਿੱਚ ਸੰਗਤਾਂ ਨੇ ਦੂਰੋਂ ਨੇੜਿਓਂ ਚੱਲ ਕਰਕੇ ਹਾਜ਼ਰੀਆਂ ਲਗਵਾਈਆਂ ਨੇ। ਆਪ ਜੀ ਨੇ ਆਈ ਹੋਈ ਸੰਗਤ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨਾ ਜੀ। ਕਦਮ ਕਦਮ ਲੇਖੇ ਲਾਉਣਾ, ਤਿਲ ਫੁੱਲ ਭੇਟ ਪ੍ਰਵਾਨ ਕਰਨਾ, ਸੁਖ ਸ਼ਾਂਤੀ ਨਾਮ ਦੀ ਦਾਤ ਬਖਸ਼ਿਸ਼ ਕਰਨਾ। ਸੱਚੇ ਪਾਤਸ਼ਾਹ ਜੀਓ, ਆਪ ਜੀ ਦੇ ਚਰਨਾਂ ਵਿੱਚ ਕੀਤੀਆਂ ਹੋਈਆਂ ਅਰਦਾਸਾਂ ਆਪ ਜੀ ਨੇ ਪ੍ਰਵਾਨ ਕਰਨਾ, ਰਹਿੰਦੇ ਹੋਏ ਕਾਰਜ ਸੰਗਤਾਂ ਦੇ ਰਾਸ ਕਰਨੇ ਜੀ। ਸੱਚੇ ਪਾਤਸ਼ਾਹ ਜੀ, ਆਪ ਜੀ ਦੀ ਕਿਰਪਾ ਸਦਕਾ ਚਾਰ ਪਹਿਰ ਰੈਣ ਬੜੇ ਸੁੱਖ ਨਾਲ ਬਤੀਤ ਹੋਈ ਹੈ ਜੀ। ਦਿਨ ਆਪ ਜੀ ਦੇ ਭਾਣੇ ਸੁੱਖਾਂ ਨਾਲ ਬਤੀਤ ਹੋਵੇ, ਆਪ ਜੀ ਨੇ ਕਿਰਪਾ ਕਰਨੀ।
ਸੰਸਾਰਿਕ ਜੀਵਾਂ ਦਾ ਭਲਾ ਕਰਨਾ, ਨਗਰ ਖੇੜਿਆਂ ਤੇ ਸੁੱਖ ਸ਼ਾਂਤੀ ਬਖਸ਼ਿਸ਼ ਕਰਨਾ, ਪਰਿਵਾਰਾਂ ਤੇ ਸੁੱਖ ਸ਼ਾਂਤੀ ਬਖਸ਼ਿਸ਼ ਕਰਨਾ, ਬੱਚਿਆਂ ਨੂੰ ਚੰਗੀ ਸਿਹਤ ਅਤੇ ਵਿੱਦਿਆ ਦਾ ਬਲ ਬਖਸ਼ਿਸ਼ ਕਰਕੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨੀ, ਆਪ ਜੀ ਨੇ ਆਪਣੇ ਬੱਚਿਆਂ ਦੀ ਦੇਸ਼ ਪਰਦੇਸ ਸਹਾਇਤਾ ਕਰਨੀ, ਕਾਰੋਬਾਰਾਂ ਵਿੱਚ ਬਰਕਤ ਪਾਉਣੀ, ਨਾਮ ਦੀ ਦਾਤ ਬਖਸ਼ਿਸ਼ ਕਰਨੀ, ਆਪਣੇ ਚਰਨਾਂ ਦਾ ਪਿਆਰ ਬਖਸ਼ਿਸ਼ ਕਰਨਾ। ਸੱਚੇ ਪਾਤਸ਼ਾਹ ਜੀ ਕਿਰਪਾ ਕਰੋ, ਆਪ ਆਪਣੇ ਪਵਿੱਤਰ ਮੁਖਾਰਬਿੰਦ ਵਿੱਚੋਂ ਹੁਕਮਨਾਮੇ ਬਖਸ਼ਿਸ਼ ਕਰੋ। ਹੁਕਮਨਾਮੇ ਬਖਸ਼ਿਸ਼ ਕਰਕੇ ਸੰਗਤਾਂ ਨੂੰ ਨਿਹਾਲ ਨਿਹਾਲ ਕਰੋ ਜੀ। ਸੋਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਆਪ ਜੀ ਦਾ ਪਿਆਰਾ ਨਾਮ ਜੈ ਵਾਲਮੀਕੀ, ਹਰ ਹਰ ਵਾਲਮੀਕੀ ਨਾਮ ਚਿਤਾਵੇ ਜੀ। ਬੋਲੇ ਸੋ ਨਿਰਭੈ ਸਾਹਿਬ ਸ੍ਰੀ ਗੁਰੂ ਵਾਲਮੀਕ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਸਾਹਿਬ ਸ੍ਰੀ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਸਰਬੱਤ ਸਾਧ ਸੰਗਤ ਕੀ ਜੈ।